ਐਸਪੀ ਇੰਡੀਆ ਪ੍ਰਣਾਮ ਪੰਜਾਬ ਦੇ ਪ੍ਰਸਿੱਧ ਪੰਜਾਬੀ ਲੋਕ ਗਾਇਕ ਸਵਰਗੀ ਗੁਰਦਰਸ਼ਨ ਸਿੰਘ ਧੋਰੀ ਨੂੰ ਅੰਤਿਮ ਅਰਦਾਸ ਦੇ ਮੌਕੇ ਲਗਾਏ ਗੇ ਬੂਟੇ ਅਤੇ ਪੰਜਾਬੀ ਮਸ਼ਹੂਰ ਗਾਇਕਾਣੇ ਤੇ ਪਿੰਡ ਵਾਸੀਆਂ ਨੇ ਦਿੱਤੀ ਅੰਤਿਮ ਸ਼ਰਧਾਂਜਲੀ ਬਹੁਤ ਘਾਟਾ ਹੋਇਆ ਜਨਨ ਕਿ ਅੱਜ ਕੀ ਕਹਾਂਗੇ ਜਦੋਂ ਸ਼ਰਧਾਂਜਲੀ ਦੇ ਨੇ ਪਹੁੰਚੂ ਅੱਜ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਮੈਂ ਕਹਿਣਾ ਵੀ ਸਾਡੀ ਅੱਜ ਇੱਕ ਬਰਾਬਰ ਦੀ ਬਾਹ ਜਿਹੜੀ ਸਾਡੇ ਨਾਲੋਂ ਲੱਤ ਚੁੱਕੀ ਆ ਨਾ ਤੇ ਸਾਡੇ ਕੋਲ ਸ਼ਬਦ ਨਹੀਂ ਹੈਗੇ ਵੀ ਜਿਹੜੇ ਅਸੀਂ ਕੁਝ ਕਹਿ ਸਕੀਏ ਗੁਰਦਰਸ਼ਨ ਇੱਕ ਐਸਾ ਸਖਸ ਸੀਗਾ ਜੋ ਹਮੇਸ਼ਾ ਸਾਰਿਆਂ ਨੂੰ ਜੋੜ ਕੇ ਰੱਖਦਾ ਸੀਗਾ ਤੇ ਜੀਨੇ ਧੂਰੀ ਦਾ ਨਾਮ ਪੂਰੇ ਵਰਲਡ ਦੇ ਵਿੱਚ ਜਮਕਾਇਆ ਸੀਗਾ ਆਪਣੇ ਗੀਤਾਂ ਦੇ ਰਾਹੀਂ ਤੇ ਉਹ ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਬਹੁਤ ਜ਼ਿਆਦਾ ਮਿਹਨਤ ਮੁਸ਼ਕਲ ਕਰਕੇ ਉਹਨੇ ਆਪਣਾ ਨਾਮ ਜਮਕਾਇਆ ਸੀਗਾ ਤੇ ਅਜੇ ਤਾਂ ਉਹਨੇ ਹੋਰ ਵੀ ਬਹੁਤ ਜ਼ਿਆਦਾ ਬੁਲੰਦੀਆਂ ਸੋਣੀਆਂ ਸੀਗੀਆਂ ਪਰ ਜੀ ਉਹਦੇ ਜਾਣ ਦਾ ਸਮਾਂ ਨਹੀਂ ਹੈਗਾ ਸੀਗਾ ਪਰ ਪ੍ਰਮਾਤਮਾ ਨੇ ਉਹਨੂੰ ਬਹੁਤ ਜਲਦੀ ਬੁਲਾ ਲਿਆ ਪਰ ਅੱਜ ਅਸੀਂ ਸਾਰੇ ਸਾਡਾ ਸੰਗੀਤ ਜਗਤ ਸਾਡੇ ਸਾਰੇ ਭੈਣ ਭਰਾ ਇੱਥੇ ਪਹੁੰਚੇ ਨੇ ਸ਼ਰਧਾਂਜਲੀ ਦੇਣ ਦੇ ਲਈ ਤੇ ਅੱਜ ਅਸੀਂ ਇੱਕ ਉਹਦੀ ਯਾਦ ਦੇ ਵਿੱਚ ਅਸੀਂ ਇੱਕ ਬੂਟਾ ਵੀ ਲਾਇਆ ਵੀ ਇਸ ਬੂਟੇ ਦੇ ਰਾਹੀਂ ਅਸੀਂ ਉਹਨੂੰ ਹਮੇਸ਼ਾ ਉਹਨੂੰ ਅਮਰ ਰੱਖ ਸਕੀਏ ਤੇ ਕੋਸ਼ਿਸ਼ ਵੀ ਕਰਾਂਗੇ ਅਸੀਂ ਸਾਰੇ ਸਾਥੀ ਰਲ ਕੇ ਵੀ ਗੁਰਦਰਸ਼ਨ ਦੇ ਨਾਂ ਦੇ ਉੱਤੇ ਇੱਕ ਅਸੀਂ ਸੰਸਥਾ ਬਣਾ ਕੇ ਤੇ ਇੱਕ ਸੱਭਿਆਚਾਰਕ ਮੇਲਾ ਜਾਂ ਹੋਰ ਵੀ ਖੂਨਦਾਨ ਕੈਂਪ ਵਗੈਰਾ ਕੁਛ ਨਾ ਕੁਛ ਨਾ ਵੀ ਅਸੀਂ ਉਹਨੂੰ ਹਮੇਸ਼ਾ ਇਹ ਉਹਨੂੰ ਅਮਰ ਰੱਖੀਏ ਅਸੀਂ ਸਾਡੀ ਇਹੀ ਕੋਸ਼ਿਸ਼ ਰਹੂ ਸਾਰੇ ਦੋਸਤਾਂ ਮਿੱਤਰਾਂ ਦੀ ਵੀ ਅਸੀਂ ਉਹਨੂੰ ਹਮੇਸ਼ਾ ਅਮਰ ਰੱਖੀਏ ਤੇ ਉਹਦੇ ਗੀਤਾਂ ਰਾਹੀਂ ਤੇ ਉਹਨੂੰ ਚਾਣ ਵਾਲਿਆਂ ਦੇ ਵਿੱਚ ਤਾਂ ਉਹ ਹਮੇਸ਼ਾ ਉਹ ਦਿਲਾਂ ਦੇ ਵਿੱਚ ਸਾਇਆ ਰਹੂਗੀ ਰਹੂਗਾ ਤੇ ਅਸੀਂ ਬਾਕੀ ਪਰਿਵਾਰ ਸਾਡੇ ਫਾਦਰ ਸਾਹਿਬ ਹਨ ਉਹਨਾਂ ਦੇ ਡੈਡੀ ਅਸੀਂ ਇਹਨਾਂ ਨੂੰ ਵੀ ਸਾਰਿਆਂ ਨੂੰ ਕਹਿੰਦੇ ਆ ਵੀ ਚਲੋ ਗੁਰਦਰਸ਼ਨ ਦੀ ਘਾਟ ਆ ਜਿਹੜੀ ਉਹ ਤਾਂ ਨਹੀਂ ਅਸੀਂ ਪੂਰੀ ਕਰ ਸਕਦੇ ਪਰ ਅਸੀਂ ਇਹਨਾਂ ਦੇ ਨਾਲ ਪਰਿਵਾਰ ਦੇ ਨਾਲ ਜਰੂਰ ਅਸੀਂ ਹਮੇਸ਼ਾ ਹੀ ਮੋਢੇ ਨਾਲ ਮੋਢਾ ਲਾ ਕੇ ਖੜਿਆ ਤੇ ਜਿੱਥੇ ਵੀ ਕਿਤੇ ਲੋੜ ਆ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਗੁਰਦਰਸ਼ਨ ਤੂਰੀ ਇੱਕ ਪੰਜਾਬ ਦਾ ਨਾਮਵਰ ਕਲਾਕਾਰ ਸਾਡੇ ਤੋਂ ਵਿਛੜ ਗਿਆ ਇਸ ਤੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ ਬਹੁਤ ਦੁੱਖ ਦੀ ਘੜੀ ਹੈ ਬਹੁਤ ਸਰੀਲਾ ਵੀਰ ਸੀ ਸਾਡਾ ਬਹੁਤ ਵਧੀਆ ਇਨਸਾਨ ਸੀ ਸੋ ਉਹਦੇ ਜਾਣ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਵੱਡਾ ਘਾਟਾ ਪੈ ਗਿਆ ਅਸੀਂ ਉਹ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਹੌਸਲਾ ਮੰਨੋ ਨਾ ਬਣੇ ਗੁਦੂ ਜੀ ਕੀ ਕਹਾਂ ਤੁਸੀਂ ਲੰਮਾ ਸਮਾਂ ਰਹੇ ਉਹਨਾਂ ਦੇ ਨਾਲ ਤੇ ਜਦ ਤੁਹਾਡਾ ਇੱਕ ਭਰਾ ਹੀ ਮੰਨ ਲਓ ਚਲਾ ਗਿਆ ਕੀ ਕਹਾਂਗੇ ਇਸ ਨੂੰ ਭਰਾਵਾਂ ਤੋਂ ਵੀ ਵੱਧ ਜੀ ਮਤਲਬ ਇਕ ਕੱਲੋਂ ਸਾਡਾ ਸਾਡੀ ਜਾਣੇ ਸੀ ਉਹ ਬੰਦਾ ਤੇ ਮਤਲਬ ਜਿੰਨਾ ਵਧੀਆ ਕਲਾਕਾਰ ਸੀ ਉਨਾ ਹੀ ਵਧੀਆ ਇਨਸਾਨ ਸੀ ਅੱਜ ਤੱਕ ਕਦੇ ਵੀ ਉਹਨੇ ਦਿਲ ਨਹੀਂ ਦੇਖਿਆ ਰਾਤ ਨਹੀਂ ਦੇਖਿਆ ਜਿਹੜੇ ਜਿਸ ਕਿਸੇ ਬੰਦੇ ਨੇ ਵੀ ਉਸ ਨੂੰ ਕਹਿਣਾ ਵੀ ਨਾਲ ਜਾਣਾ ਹਮੇਸ਼ਾ ਉਹਦੇ ਨਾਲ ਰਹਿੰਦਾ ਸੀਗਾ ਤੇ ਬਸ ਜੋ ਪਰਮਾਤਮਾ ਨੂੰ ਮਨਜੂਰ ਸੀਗਾ ਇਹਨਾਂ ਕਹ ਕੇ ਅਸੀਂ ਅੰਕਲ ਦੀ ਸਾਡੇ ਨਾਲ ਖੜੇ ਨੇ ਇਹਨਾਂ ਨੂੰ ਇਹੀ ਕਹਨੇ ਆ ਵੀ ਅਸੀਂ ਉਹਦੀ ਘਾਟ ਤਾਂ ਨਹੀਂ ਪੂਰੀ ਕਰ ਸਕਦੇ ਪਰ ਤੁਹਾਡੇ ਸਾਰੇ ਗੁਰਦਰਸ਼ਨ ਖੜੇ ਨੇ ਜਿੱਥੇ ਵੀ ਸਾਨੂੰ ਤੁਸੀਂ ਆਵਾਜ਼ ਮਾਰੋਗੇ ਤੁਹਾਡੇ ਨਾਲ ਖੜੇ ਆ ਪਰਮਾਤਮਾ ਸਾਡੇ ਭਰਾ ਨੂੰ ਸ਼ਾਂਤੀ ਬਖਸ਼ੇ ਆਪਦੀ ਪਰਮਾਤਮਾ ਆਪਦੀ ਗੋਦ ਦੇ ਵਿੱਚ ਜਗ੍ਹਾ ਦੇਵੇ ਜਿਹਦੀ ਘੜੀ ਦੇ ਵਿੱਚ ਤੁਸੀਂ ਪਹੁੰਚੇ ਤੁਹਾਡਾ ਸਾਥੀ ਸੀ ਤੇ ਲੋਕਲ ਸੀ ਕੀ ਕਹਾਂ ਉਹ ਅੱਜ ਗੁਰਦਰਸ਼ਨ ਇੱਕ ਬਹੁਤ ਹੀ ਪੰਜਾਬ ਦਾ ਸੁਰੀਲਾ ਗਾਇਕ ਸੀ ਜਿਹਨੂੰ ਪਰਮਾਤਮਾ ਨੇ ਬਹੁਤ ਅੱਛਾ ਇੱਕ ਸੁਰ ਦਿੱਤਾ ਸੀ ਜਿਦੇ ਨਾਲ ਮਤਲਬ ਦੁਨੀਆ ਸੁਰ ਦੇ ਉੱਤੇ ਕਾਇਮ ਹੈ ਪਰਮਾਤਮਾ ਨੇ ਇੱਕ ਐਸਾ ਗਲਾ ਦਿੱਤਾ ਐਸਾ ਕੰਠ ਦਿੱਤਾ ਜੀ ਕਿ ਸਰਸਪਤੀ ਉਹਦੇ ਉੱਤੇ ਮਤਲਬ ਬਰਾਜਮਾਨ ਸੀ ਉਹਦੇ ਗੀਤਾਂ ਦੇ ਵਿੱਚ ਝਲਕਦਾ ਇੱਕ ਉਹਨਾਂ ਦੇ ਵੱਲੋਂ ਗਾਇਆ ਹੋਇਆ ਗਾਣਾ ਜਿਹੜਾ ਮਾਂ ਵਾਲਾ ਹੈ ਨਾ ਉਹ ਮੇਰੀ ਜੀ ਜੋ ਵੀ ਮੇਰੀ ਆਵਾਜ਼ ਨੂੰ ਸੁਣ ਰਹੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਜ਼ਰੂਰ ਗਾਣਾ ਤੁਸੀਂ ਸੁਣਿਓ ਮਾਂ ਦੇ ਉੱਤੇ ਜੋ ਗੁਰਦਸ਼ਨ ਨੇ ਗਾਇਆ ਸੀ ਉਹ ਅਮਰ ਗਾਣਾ ਜਿਵੇਂ ਮਾਨਕ ਸਾਹਿਬ ਨੇ ਮਾਂ ਹੁੰਦੀ ਹੈ ਮਾਂ ਗਾਇਆ ਸੀ ਉਸੇ ਲੈਵਲ ਦਾ ਗਾਣਾ ਜਿਹੜਾ ਮਾਂ ਗੁਰਦਸ਼ਨ ਨੇ ਗਾਇਆ ਤੇ ਸਾਨੂੰ ਮਾਨ ਆਪਦੇ ਭਰਾ ਤੇ ਕਿਉਂ ਨੇ ਸਹੀ ਸ਼ਬਦਾਂ ਦੀ ਚੋਣ ਕੀਤੀ ਹੈ Thank you.